ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਆਪਾਂ ਅੱਜ ਦੂਜਾ ਭਾਗ ਲੈ ਕੇ ਆਏ ਹਾਂ ਤੇ ਇਸ ਕਹਾਣੀ ਦੂਜੇ ਮੋੜ ਤੇ ਆ। ਤੇ ਇਸ ਕਹਾਣੀ ਨੂੰ ਕਰਦੇ ਆਪਾਂ ਪੇਸ਼, KisanTeRaja ਭਾਗ ਦੂਜਾ। ਸ਼ੁਰੂਆਤ ਹੁੰਦੀ ਹੈ ਸੱਚ ਦੀ ਯਾਤਰਾ, ਰਾਜ ਦਾ ਪਰਦਾਫਾਸ਼। ਪਿੰਡ ਵੱਲ ਰਾਜੇ ਦੀ ਯਾਤਰਾ। ਰਾਜਾ ਧੀਰਜ ਸਿੰਘ ਆਪਣੇ ਸਿਪਾਹੀਆਂ ਨਾਲ ਅਰਜਨ ਦੇ ਨਾਲ ਪਿੰਡ ਵੱਲ ਤੁਰ ਪਿਆ। ਰਾਜੇ ਲਈ ਪਹਿਲੀ ਵਾਰ ਸੀ ਕਿ ਉਹ ਰਾਜ ਦੇ ਕਰੀਬ ਪਿੰਡਾਂ ਵਿੱਚ ਪੈਰ ਰੱਖ ਰਿਹਾ ਸੀ। ਦਰਬਾਰ ਵਿੱਚ ਸੁਣਿਆ ਹੁੰਦਾ ਸੀ, ਸਭ ਠੀਕ ਹੈ, ਸਭ ਖੁਸ਼ ਹੈ, ਪਰ ਅਸਲੀ ਹਾਲਤ ਕਿਸੇ ਨੇ ਰਾਜੇ ਨੂੰ ਦਿਖਾਈ ਨਹੀਂ ਸੀ। ਸਫ਼ਰ ਦੌਰਾਨ ਰਾਜੇ ਨੇ ਅਰਜਨ ਨੂੰ ਪੁੱਛਿਆ, ਅਰਜਨ, ਕੀ ਧਰਤੀ ਇੰਨੀ ਦੁਖੀ ਹੋ ਚੁੱਕੀ ਹੈ? ਅਰਜਨ ਨੇ ਹੌਲੇ ਨਾਲ ਬੋਲਾ ਬੋਲਿਆ, ਮਹਾਰਾਜ, ਤੁਸੀਂ ਆਪਣੇ ਆਪ ਵੇਖੋਗੇ। ਇਹ ਲਫ਼ਜ਼ ਰਾਜੇ ਦੇ ਦਿਲ ਵਿੱਚ ਤੀਰ ਵਾਂਗ ਚੁੱਭ ਗਏ। ਰਾਜੇ ਦੀਆਂ ਅੱਖਾਂ ਨਾਲ ਸੱਚ ਦੀ ਪਹਿਲੀ ਝਲਕ। ਜਦੋਂ ਰਾਜਾ ਪਿੰਡ ਦੇ ਪਿੰਡ ਦੇ ਕਿਨਾਰੇ ਪਹੁੰਚਿਆ, ਉਸਨੇ ਬੱਚਿਆਂ ਨੂੰ ਨੰਗੇ ਪੈਰ ਤਪਦੀ ਮਿੱਟੀ 'ਚ ਦੌੜਦੇ ਦੇਖਿਆ। ਬਜ਼ੁਰਗਾਂ ਨੂੰ ਸੁੱਕੇ ਦਰੱਖਤ ਦੀ ਛਾਂ ਹੇਠ ਬੈਠਿਆ ਦੇਖਿਆ ਬੈਠਿਆਂ ਦੇਖਿਆ। ਮਹਿਲ ਦੀਆਂ ਝੂਠੀਆਂ ਰਿਪੋਰਟਾਂ ਅਚਾਨਕ ਚੱਕਰ ਖਾ ਗਈਆਂ।
ਰਾਜੇ ਨੇ ਦਿਲ ਵਿੱਚ ਸੋਚਿਆ, ਮੇਰੇ ਰਾਜ ਵਿੱਚ ਅਜਿਹਾ ਕਿਵੇਂ ਹੋ ਗਿਆ? ਅਰਜਨ ਦਾ ਘਰ। ਰਾਜਾ ਜਦੋਂ ਅਰਜਨ ਦੇ ਘਰ ਪਹੁੰਚਦਾ ਹੈ, ਗੌਰੀ ਸਿਰ ਝੁਕਾ ਕੇ ਸਤਿਕਾਰ ਨਾਲ ਰਾਜੇ ਦਾ ਸਵਾਗਤ ਕਰਦੀ ਹੈ। ਪਰ ਘਰ ਦੀ ਹਾਲਤ, ਟੁੱਟਿਆ ਝੌਂਪੜਾ, ਖਾਲੀ ਮਟਕਾ, ਸੁੱਕਾ ਚੁੱਲ੍ਹਾ, ਇਹ ਸਾਰਾ ਕੁਝ ਰਾਜੇ ਦੇ ਦਿਲ ਨੂੰ ਹਿਲਾ ਗਿਆ। ਰਾਜੇ ਨੇ ਹੌਲੀ ਆਵਾਜ਼ ਵਿੱਚ ਪੁੱਛਿਆ, ਗੌਰੀ, ਤੁਸੀਂ ਕਿਸ ਤਰ੍ਹਾਂ ਜੀ ਰਹੇ ਹੋ? ਗੌਰੀ ਨੇ ਹਰੇਕ ਸ਼ਬਦ ਵਿੱਚ ਸੱਚ ਰੱਖ ਕੇ ਕਿਹਾ, ਮਹਾਰਾਜ, ਰੋਟੀ ਘੱਟ ਹੈ, ਪਰ ਹਿੰਮਤ ਬਹੁਤ ਹੈ। ਸਾਨੂੰ ਸਿਰਫ਼ ਸੱਚਾਈ ਅਤੇ ਮੌਕਾ ਚਾਹੀਦਾ ਹੈ। ਰਾਜੇ ਦੇ ਚਿਹਰੇ 'ਤੇ ਸ਼ਰਮ ਆ ਗਈ। ਫਿਰ ਚੱਲਦਾ ਤੀਸਰਾ ਦੌਰ, ਪਿੰਡ ਦੇ ਲੋਕਾਂ ਦਾ ਦਰਦ। ਰਾਜਾ ਅੱਗੇ ਵਧਿਆ। ਪਿੰਡ ਦੇ ਲੋਕ ਇੱਕ-ਇੱਕ ਕਰਕੇ ਆਉਣ ਲੱਗੇ। ਮਹਾਰਾਜ, ਸਾਡੇ ਖੇਤ ਸੁੱਕ ਗਏ, ਅਸੀਂ ਕਰਜ਼ੇ ਹੇਠ ਦੱਬ ਗਏ। ਮਹਾਰਾਜ, ਮੰਤਰੀ ਸਾਡੀ ਗੱਲ ਨਹੀਂ ਸੁਣਦੇ।
ਮਹਾਰਾਜ, ਸਾਨੂੰ ਮਦਦ ਚਾਹੀਦੀ ਹੈ।" ਰਾਜੇ ਨੂੰ ਪਹਿਲੀ ਵਾਰ ਪਹਿਲੀ ਵਾਰੀ ਸਮਝ ਆਈ ਕਿ ਦਰਬਾਰ 'ਚ ਉਸ ਨੂੰ ਝੂਠ ਦੀ ਚਾਦਰ ਵਿੱਚ ਲਪੇਟਿਆ ਗਿਆ ਸੀ। ਸੱਚ ਦਾ ਸੱਚ ਦੀ ਟੱਕਰ, ਮੰਤਰੀ ਦਾ ਪਰਦਾ-ਫਾਸ਼। ਉਸ ਵੇਲੇ ਰਾਜੇ ਦੇ ਨਾਲ ਆਇਆ ਮੁੱਖ ਮੰਤਰੀ ਘਬਰਾਉਣ ਲੱਗਾ। ਉਸ ਨੇ ਲੋਕਾਂ ਨੂੰ ਚੁੱਪ ਕਰਵਾਉਣ ਦੀ ਕੋਸ਼ਿਸ਼ ਕੀਤੀ। "ਮਹਾਰਾਜ, ਇਹ ਸਾਰਾ ਝੂਠ ਹੈ। ਇਹ ਕਿਸਾਨ ਤੁਹਾਨੂੰ ਭੜਕਾ ਰਹੇ ਹਨ।" ਪਰ ਇੱਕ ਬਜ਼ੁਰਗ ਕਿਸਾਨ ਅੱਗੇ ਵਧਿਆ ਤੇ ਬੋਲਿਆ। "ਮਹਾਰਾਜ, ਜੇ ਸੱਚ ਨਾਲ ਟੱਕਰ ਲਾਓਗੇ ਤਾਂ ਜ਼ਮੀਨ ਟੁੱਟ ਜਾਊਗਾ। ਸੱਚ ਸਾਡੀਆਂ ਅੱਖਾਂ ਵਿੱਚ ਹੈ, ਝੂਠ ਮੰਤਰੀਆਂ ਦੀ ਜੇਬ ਵਿੱਚ।" ਦਰਬਾਰ ਦਾ ਮਾਹੌਲ ਅੱਗ ਵਰਗਾ ਤਪ ਗਿਆ। ਰਾਜੇ ਨੇ ਗੁੱਸੇ ਨਾਲ ਮੰਤਰੀ ਤੋਂ ਪੁੱਛਿਆ, "ਕੀ ਤੁਸੀਂ ਮੈਨੂੰ ਧੋਖਾ ਦਿੱਤਾ?" ਮੰਤਰੀ ਦੀਆਂ ਅੱਖਾਂ ਥੱਲੇ। ਇਹ ਸੀ ਸੱਚ ਦਾ ਲਹਿਰਦਾਰ ਮੋੜ। ਰਾਜੇ ਦਾ ਵੱਡਾ ਫ਼ੈਸਲਾ। ਰਾਜਾ ਖੜ੍ਹਾ ਹੋਇਆ। ਉਸ ਦੀ ਆਵਾਜ਼ ਰਾਜੇ ਦੀ ਨਹੀਂ, ਇੱਕ ਇਨਸਾਫ਼ ਦੀ ਲੱਗ ਰਹੀ ਸੀ।
ਅੱਜ ਤੋਂ ਮੇਰੇ ਰਾਜ ਵਿੱਚ ਕੋਈ ਭੁੱਖਾ ਨਹੀਂ ਸੋਏਗਾ। ਪਾਣੀ, ਬੀਜ, ਮਦਦ ਹਰ ਕਿਸਾਨ ਤੱਕ ਪਹੁੰਚੇਗੀ। ਅਤੇ ਮੰਤਰੀ, ਤੁਹਾਡਾ ਹਿਸਾਬ ਹੁਣ ਦਰਬਾਰ ਵਿੱਚ ਹੋਏਗਾ। ਪਿੰਡ ਤਾੜੀਆਂ ਨਾਲ ਗੂੰਜ ਗੂੰਜਿਆ ਨਹੀਂ ਪਿੰਡ ਤਾੜੀਆਂ ਨਾਲ ਗੂੰਜਿਆ ਨਹੀਂ, ਧੰਨਵਾਦ ਦੀਆਂ ਅੱਖਾਂ ਨਾਲ ਚਮਕਿਆ। ਦਿਲਚਸਪ ਅੰਤ। ਰਾਜੇ ਨੇ ਅਰਜਨ ਦੇ ਮੋਢੇ 'ਤੇ ਹੱਥ ਰੱਖਿਆ। ਅਰਜਨ, ਤੂੰ ਮੈਨੂੰ ਅਸਲੀ ਰਾਜ ਦਿਖਾਇਆ ਹੈ। ਅੱਜ ਤੋਂ ਤੂੰ ਮੇਰਾ ਸਲਾਹਕਾਰ ਹੈ। ਕਿਸਾਨਾਂ ਦੀ ਆਵਾਜ਼। ਅਰਜਨ ਦੀਆਂ ਅੱਖਾਂ ਭਰ ਗਈਆਂ। ਉਹ ਸਿਰਫ਼ ਇੱਕ ਗਰੀਬ ਕਿਸਾਨ ਸੀ। ਪਰ ਸੱਚ ਦੀ ਤਾਕਤ ਨੇ ਰਾਜੇ ਤੱਕ ਰਾਜਾ ਤੱਕ ਬਦਲ ਦਿੱਤਾ। ਅਸਲੀ ਧਮਾਲ ਭਾਗ ਤੀਜੇ ਵਿੱਚ ਹੋਵੇਗਾ, ਜਿੱਥੇ ਰਾਜੇ ਅਤੇ ਅਰਜਨ ਦੋਨੋਂ ਮਿਲ ਕੇ ਰਾਜ ਨੂੰ ਬਦਲਦੇ ਹਨ। ਜਿੱਥੇ ਦੁਸ਼ਮਣ ਸਾਹਮਣੇ ਆਉਂਦੇ ਹਨ। ਜਿੱਥੇ ਨਤੀਜਾ ਤਕਦੀਰ ਲਿਖਦੀ ਹੈ। ਭਾਗ ਅਗਲੇ ਵਿੱਚ ਇਹ ਚੀਜ਼ਾਂ ਤੁਹਾਨੂੰ ਸੁਣਨ ਨੂੰ ਮਿਲਣਗੀਆਂ। ਸੋ ਉਮੀਦ ਕਰਦਾ ਹਾਂ ਕਿ ਅੱਜ ਦੀ ਕਹਾਣੀ ਵੀ ਤੁਹਾਨੂੰ ਵਧੀਆ ਲੱਗੇਗੀ ਤੇ ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।